ਪੰਜਾਬ ਤੇ ਦਿੱਲੀ 'ਚ ਮਾਂ ਆਪਣੇ ਬੱਚੇ ਨੂੰ ਦੁਨੀਆ ਦੀ ਸਭ ਤੋਂ ਛੋਟੀ ਕਹਾਣੀ ਸੁਣਾ ਸਕਦੀ ਹੈ, ਏਕ ਥੀ ਕਾਂਗਰਸ।
ਮੁੱਖ ਮੰਤਰੀ ਕਹਿੰਦਾ ਏਕ ਥੀ ਕਾਂਗਰਸ। ਇਹਨੂੰ ਮੈਂ ਕਹਿਣਾ ਚਾਹੁੰਦਾ ਥੋਥਾ ਚਨਾ ਬਾਜੇ ਘਣਾ। ਉਹ ਮਿੱਤਰ ਪਿਆਰੇ, ਇੰਨਾ ਹਉਮਾ ਹੰਕਾਰ ਨਾ ਕਰ, ਹਉਮੈ ਹੰਕਾਰ ਵਾਲੇ ਇਸ ਧਰਤੀ ਤੇ ਰਹੇ ਨਹੀਂ ਤੇ ਤੈਂ ਵੀ ਨਹੀਂ ਰਹਿਣਾ।
ਮੁੱਖ ਮੰਤਰੀ ਭਗਵੰਤ ਮਾਨ ਦੇ ਕਾਂਗਰਸ ਖਿਲਾਫ ਦਿੱਤੇ ਇੱਕ ਬਿਆਨ ਨੇ ਸਿਆਸਤ ਨੂੰ ਮੁੜ ਤੋਂ ਹਵਾ ਦਿੱਤੀ ਹੈ। ਸੀਐਮ ਮਾਨ ਨੇ ਇੱਕ ਪ੍ਰੈਸ ਕਾਨਫਰੰਸ ਦੌਰਾਨ ਕਾਂਗਰਸ ਖਿਲਾਫ ਤਿੱਖਾ ਕਟਾਕਸ਼ ਕੀਤਾ ਸੀ, ਜਿਸ ਤੇ ਹੁਣ ਨਵਜੋਤ ਸਿੰਘ ਸਿੱਧੂ ਅਤੇ ਕਾਂਗਰਸੀ ਵਿਧਾਇਕ ਪ੍ਰਗਟ ਸਿੰਘ ਨੇ ਸੀਐਮ ਮਾਨ ਤੇ ਪਲਟਵਾਰ ਕੀਤਾ ਹੈ। ਦਰਅਸਲ ਸੀਐਮ ਮਾਨ ਨੇ ਦਾਅਵਾ ਕੀਤਾ ਸੀ ਕਿ ਕਾਂਗਰਸ ਦੇਸ਼ 'ਚੋਂ ਪੂਰੀ ਤਰ੍ਹਾਂ ਖਤਮ ਹੋ ਗਈ ਹੈ ਅਤੇ ਆਉਣ ਵਾਲੇ ਸਮੇਂ 'ਚ ਇਹ ਸਿਰਫ ਕਹਾਣੀ ਬਣ ਕੇ ਰਹਿ ਜਾਵੇਗੀ।
ਤੇ ਹੁਣ ਕੀ ਹੋਇਆ ਹੈ ਉਹਨਾਂ ਦਾ? ਨਹੀਂ, ਹੁਣ ਕੀ ਹੋਇਆ ਹੈ? ਮੈਂ ਕਹਿੰਦਾ ਜੀ ਤੁਸੀਂ ਪੰਜਾਬ ਤੇ ਦਿੱਲੀ 'ਚ ਮਾਂ ਆਪਣੇ ਬੱਚੇ ਨੂੰ ਦੁਨੀਆ ਦੀ ਸਭ ਤੋਂ ਛੋਟੀ ਕਹਾਣੀ ਸੁਣਾ ਸਕਦੀ ਹੈ, ਏਕ ਥੀ ਕਾਂਗਰਸ।
ਤੇ ਉਧਰ ਕਾਂਗਰਸ ਦੇ ਸੀਨੀਅਰ ਲੀਡਰ ਨਵਜੋਤ ਸਿੰਘ ਸਿੱਧੂ ਨੇ ਮੁੱਖ ਮੰਤਰੀ ਭਗਵੰਤ ਮਾਨ ਉੱਪਰ ਨਿਸ਼ਾਨਾ ਸਾਧਿਆ। ਸਿੱਧੂ ਨੇ ਸੀਐਮ ਦੇ ਤੰਜ ਦਾ ਜਵਾਬ ਦਿੰਦਿਆਂ ਸੀਐਮ ਨੂੰ ਥੋਥਾ ਚਨਾ ਬਾਜੇ ਘਣਾ ਕਹਿ ਦਿੱਤਾ। ਨਵਜੋਤ ਸਿੰਘ ਸਿੱਧੂ ਨੇ ਦਾਅਵਾ ਕੀਤਾ ਹੈ ਕਿ ਕਾਂਗਰਸ ਪਹਿਲਾਂ ਵੀ ਸੀ ਅਤੇ ਹਮੇਸ਼ਾ ਰਹੇਗੀ। ਉਹਨਾਂ ਚੁਣੌਤੀ ਦਿੱਤੀ ਕਿ ਜੇਕਰ ਆਪ ਕਾਂਗਰਸ ਨੂੰ ਰੋਕ ਸਕਦੀ ਹੈ ਤਾਂ ਰੋਕ ਲਏ।
ਮੁੱਖ ਮੰਤਰੀ ਕਹਿੰਦਾ ਏਕ ਥੀ ਕਾਂਗਰਸ। ਇਹਨੂੰ ਮੈਂ ਕਹਿਣਾ ਚਾਹੁੰਦਾ ਥੋਥਾ ਚਨਾ ਬਾਜੇ ਘਣਾ। ਉਹ ਮਿੱਤਰ ਪਿਆਰੇ, ਇੰਨਾ ਹਉਮਾ ਹੰਕਾਰ ਨਾ ਕਰ, ਹਉਮੈ ਹੰਕਾਰ ਵਾਲੇ ਇਸ ਧਰਤੀ ਤੇ ਰਹੇ ਨਹੀਂ ਤੇ ਤੈਂ ਵੀ ਨਹੀਂ ਰਹਿਣਾ। ਤਿੰਨ ਸੌ ਵਾਰ ਸਵਾਲ ਕਰ ਲਏ ਇਹਨੂੰ ਭਗਵੰਤ ਨੂੰ, ਔਰ ਇਹ ਕਿਹਾ ਵੀ ਅਲੀ ਬਾਬਾ ਚਾਲੀ ਚੋਰ ਦਾ ਉਹੀ ਸਿਸਟਮ ਜਿਹਨੂੰ ਤੂੰ ਬਦਲਣ ਆਇਆ ਸੀ, ਉਹਦੇ ਅੱਗੇ ਲੱਗ ਕੇ ਉਹਦੀ ਸਰਪ੍ਰਸਤੀ ਕਰ ਰਿਹਾ। ਜਵਾਬ ਦਿੰਦਾ ਜਿਹੜਾ ਸੱਠ ਸੱਤਰ ਹਜ਼ਾਰ ਕਰੋੜ ਰੁਪਈਆ ਇਹ ਪੰਜਾਬ ਦਾ ਖਾਂਦੇ ਆਏ ਆ, ਉਸ ਚੋਰੀ ਨੂੰ ਰੋਕ ਕੇ ਪੰਜਾਬ ਦੇ ਵਰਕਰ ਦੇ ਨਾਲ ਇੱਕ ਮੂਵਮੈਂਟ ਪੈਦਾ ਕਰ। ਕਾਂਗਰਸ ਸੀ, ਹੈ ਤੇ ਰਹੂਗੀ, ਰੋਕ ਸਕੇ ਤਾਂ ਰੋਕ, ਤੇਰੀ ਹਿੱਕ ਤੇ ਚੜ੍ਹ ਕੇ ਬੋਲਾਂਗੇ। ਬੁਲਾ ਜਿੱਥੇ ਬੁਲਾਉਣਾ ਤੇ ਕਹਿ ਤੂੰ ਮਾਫੀਆ ਦੀ ਚੋਰੀ ਨਹੀਂ ਕਰਦਾ ਮੇਰੇ ਮਿੱਤਰ ਪਿਆਰੇ ਛੋਟੇ ਭਾਈ, ਕਹਿ ਐ ਨਾ ਕਰ। ਤੁਹਾਡਾ ਤਾਂ ਉਹ ਹਾਲ ਹੋ ਗਿਆ ਦਿੱਲੀ ਵਾਲਿਆਂ ਦਾ, ਤੇ ਇੱਥੇ ਤੁਸੀਂ ਪੰਜਾਬ ਵਾਲੇ ਜਿਹੜੇ ਪੰਜਾਹ ਸੱਠ ਇਕੱਠੇ ਹੋਏ ਹੋ, ਅੰਨਾ ਮਾਰੇ ਅੰਨੀ ਨੂੰ ਤੇ ਘਸੁੰਨ ਵੱਜੇ ਥੰਮੀ ਨੂੰ। ਹੈਂ, ਅੰਨਾ ਗੁਰੂ ਬਹਿਰਾ ਚੇਲਾ ਦੋਨੋਂ ਨਰਕ ਚ ਠੇਲਮ ਠੇਲਾ। Thank you very much.
ਉਧਰ ਕਾਂਗਰਸੀ ਵਿਧਾਇਕ ਪ੍ਰਗਟ ਸਿੰਘ ਨੇ ਆਮ ਆਦਮੀ ਪਾਰਟੀ ਨੂੰ ਭਾਜਪਾ ਦੀ ਬੀ ਟੀਮ ਕਰਾਰ ਦਿੱਤਾ ਹੈ। ਪ੍ਰਗਟ ਸਿੰਘ ਦੇ ਮੁਤਾਬਕ ਆਪ ਉਸੇ ਸੋਚ ਤੇ ਕੰਮ ਕਰ ਰਹੀ ਹੈ ਜਿਸ ਤੇ ਕਿ ਭਾਜਪਾ ਕਰਦੀ ਹੈ ਅਤੇ ਭਾਜਪਾ ਵਾਂਗੂ ਹੀ ਕਾਂਗਰਸ ਨੂੰ ਖਤਮ ਕਰਨ ਦੀਆਂ ਗੱਲਾਂ ਸੀਐਮ ਮਾਨ ਵੱਲੋਂ ਕੀਤੀਆਂ ਜਾ ਰਹੀਆਂ ਨੇ।
भगवंत मान जी ने एक कटाक्ष कसा है कांग्रेस के ऊपर कि एक थी कांग्रेस।
मैं भगवंत मान जी को ये कहना चाहता हूं कि ये सोच जो है वो आरएसएस और बीजेपी की है, क्योंकि वो खुलेआम कहती है कि हम कांग्रेस मुक्त भारत बनाएंगे। इसका मतलब ये हुआ कि जो भगवंत मान जी पंजाब के चीफ मिनिस्टर हैं, उनकी सोच भी वही है जो आरएसएस की और बीजेपी की है, क्योंकि एक तरफ तो केजरीवाल जी इंडिया जो गठबंधन है उसमें गठबंधन में आ, चले आ रहे हैं और इनके जो फाइनेंस मिनिस्टर चीमा जी हैं, उन्होंने भी स्टेटमेंट दी है कि गठबंधन होना चाहिए, लेकिन ये कहीं ना कहीं हमेशा इंडिकेट करते रहते हैं। इसलिए मैं कहता हूं कि ये बीजेपी की बी टीम है। मैं क्योंकि भगवंत मान जी, आपके ऑलमोस्ट पौने दो साल हो चुके हैं और सबको आपकी काबिलियत का पता चल चुका है। मैं भगवंत मान जी को और इनके सुप्रीमो केजरीवाल जी को ये पूछना चाहता हूं इस सोच के बारे में जो बीजेपी और आरएसएस की है कि हमने कांग्रेस मुक्त भारत करना है, इसके बारे में इनका क्या विचार है, ये जरूर लोगों को जो है वो क्लियर कर दे ताकि आपकी असलियत का जो लोगों को पता चल सके।
ਦਰਅਸਲ ਇੰਡੀਆ ਅਲਾਇੰਸ ਵਿੱਚ ਸ਼ਾਮਿਲ ਪੰਜਾਬ ਦੇ ਆਪ ਅਤੇ ਕਾਂਗਰਸੀ ਨੇਤਾਵਾਂ ਵਿਚਕਾਰ ਤੂ ਤੂ ਮੈਂ ਮੈਂ ਜਾਰੀ ਹੈ। ਦੋਵਾਂ ਪਾਰਟੀਆਂ ਦੇ ਆਗੂ ਗੱਠਜੋੜ ਤੋਂ ਸਾਫ਼ ਇਨਕਾਰ ਕਰ ਚੁੱਕੇ ਨੇ, ਜਦਕਿ ਆਪ ਅਤੇ ਕਾਂਗਰਸ ਹਾਈਕਮਾਨ ਆਪਸੀ ਗੱਠਜੋੜ ਦੀਆਂ ਤਿਆਰੀਆਂ ਕਰ ਰਹੀ ਹੈ। ਆਪ ਨੇ ਕਾਂਗਰਸ ਦੇ ਕੌਮੀ ਪ੍ਰਧਾਨ ਮੱਲਿਕਾਰਜੁਨ ਖੜਗੇ ਨੂੰ ਪ੍ਰਧਾਨ ਮੰਤਰੀ ਪਦ ਦਾ ਉਮੀਦਵਾਰ ਬਣਾਏ ਜਾਣ ਦਾ ਸਮਰਥਨ ਵੀ ਕੀਤਾ ਹੈ, ਪਰ ਦੂਜੇ ਪਾਸੇ ਪੰਜਾਬ ਦੀ ਲੀਡਰਸ਼ਿਪ ਦਾ ਆਪਸੀ ਕਲੇਸ਼ ਸੱਤਵੇਂ ਆਸਮਾਨ ਤੇ ਪਹੁੰਚ ਗਿਆ। ਅਜਿਹੇ 'ਚ ਲੋਕ ਸਭਾ ਚੋਣਾਂ ਤੋਂ ਪਹਿਲਾਂ ਵੱਡਾ ਸਵਾਲ ਇਹੀ ਹੈ ਕਿ ਕੀ ਆਪ ਅਤੇ ਕਾਂਗਰਸ ਦਾ ਗੱਠਜੋੜ ਪੰਜਾਬ 'ਚ ਸੰਭਵ ਹੈ, ਜਿਸ ਦਾ ਜਵਾਬ ਆਉਂਦੇ ਸਮੇਂ 'ਚ ਲੱਗ ਹੀ ਜਾਵੇਗਾ। Bureau report, Central Punjab T V.